ਹੁਣ ਗੈਲ ਨੇ ਜਿਹੜੇ ਤੁਸੀਂ ਬੋਲਦੇ ਨਹੀਂ ਹੋ, ਰੋਟੀ ਨਹੀਂ ਖਾ ਕੇ ਆਏ, ਨਾਰਾ ਲਾਓ ਜ਼ੋਰ ਦੀ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਜੋ ਕਿਸਾਨਾਂ ਨਾਲ ਟਕਰਾਊਗਾ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਪੰਜਾਂ ਕਿਸਾਨ ਜਥੇਬੰਦੀਆਂ ਦਾ ਏਕਾ, ਜੋ ਕਿਸਾਨਾਂ ਨਾਲ ਟਕਰਾਊਗਾ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਏਕਤਾ।
ਮੈਂ ਨਰਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਹਾਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਮੰਗਾਂ ਜੀ, ਅੱਜ ਸਾਡੀ ਖਾਸ ਅੱਜ ਜਿਹੜੀ ਮੇਨ ਮੰਗ ਆ, ਉਹ ਹੈਗੀ ਆ ਕਿਸਾਨਾਂ ਨੂੰ ਖਰਾਬੇ ਦੀ। ਇਸ ਸਾਲ ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਹੜ੍ਹ ਆਏ ਆ, ਜਿਹਦੇ ਨਾਲ ਕਿਸਾਨੀ ਦਾ ਬਹੁਤ ਬੁਰਾ ਹਾਲ ਹੋਇਆ ਹੈ। ਇੱਥੋਂ ਤੱਕ ਕਿਸਾਨਾਂ ਨੇ ਤਿੰਨ ਤਿੰਨ ਵਾਰ ਝੋਨਾ ਲਾਉਣ ਦੇ ਬਾਵਜੂਦ ਵੀ, ਤਿੰਨ ਤਿੰਨ ਵਾਰ ਝੋਨਾ ਲਾਉਣ ਦੇ ਬਾਵਜੂਦ ਵੀ ਝੋਨਾ ਜਿਹੜਾ ਉਹ ਬਚਿਆ ਨਹੀਂ। ਲੋਕਾਂ ਨੇ ਪਨੀਰੀਆਂ ਮੁੱਲ ਲਿਆ ਲਿਆ ਕੇ, ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਈਆ ਕਿਰਾਇਆ ਦੇ ਕੇ ਤੇ ਫਿਰ ਹਜ਼ਾਰ ਹਜ਼ਾਰ ਨੂੰ ਮਰਲਾ ਮੁੱਲ ਲੈ ਕੇ ਉਹਨਾਂ ਨੇ ਲਾਈਆਂ ਪਨੀਰੀਆਂ। ਪਰ ਇੰਨਾ ਭੈੜਾ ਹਾਲ ਅੱਗੇ ਕਦੇ ਨਹੀਂ ਹੋਇਆ ਜਿੰਨਾ ਪੰਜਾਬ ਦਾ ਐਤਕੀ ਹੜ੍ਹਾਂ ਨੇ ਨੁਕਸਾਨ ਕੀਤਾ। ਮੈਂ ਇੱਕ ਗੱਲ ਸਮਝਦਾ ਵੀ ਹੜ੍ਹਾਂ ਦਾ ਨੁਕਸਾਨ ਜਿਹੜਾ ਇਹ ਕੁਦਰਤ ਨੇ ਨਹੀਂ ਕੀਤਾ, ਇਹ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਇਹਦੀਆਂ, ਕਿਉਂਕਿ ਇਹਨਾਂ ਨੇ ਜਿਹੜੇ ਨਿਕਾਸ ਸੀ ਪਾਣੀ ਦੇ ਉਹ ਸਾਰੇ ਬੰਦ ਕੀਤੇ, ਨਹਿਰਾਂ ਨੇ ਬੰਦ ਕਰ ਦਿੱਤੇ। ਫਿਰ ਜਿਹੜੀਆਂ ਇਹਨਾਂ ਨੇ ਸੜਕਾਂ ਕੱਢੀਆਂ, ਸੜਕਾਂ ਦੇ ਵਿੱਚ ਪਾਣੀ ਦਾ ਨਿਕਾਸ ਜਿਹੜਾ ਨਹੀਂ ਰਿਹਾ। ਤੇ ਹੁਣ ਇੱਕ ਹੋਰ ਵੱਡਾ ਨੁਕਸਾਨ ਹੋਣ ਵਾਲਾ, ਜਿਹੜੀਆਂ ਸੈਂਟਰ ਸਰਕਾਰ ਵੱਡੀਆਂ ਹਾਈਵੇ ਕੱਢ ਰਹੀ ਆ, ਉਹਨਾਂ 10-10 ਫੁੱਟ ਉੱਚੀਆਂ ਤੇ ਉਹਨਾਂ ਨੇ ਜਦੋਂ ਬਣ ਗਈਆਂ ਤੇ ਪੰਜਾਬ ਦੇ ਬਿਲਕੁਲ ਡੋਬ ਦੇਣਗੇ ਇਹ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਇੱਕ ਤੇ ਪਾਣੀ ਦਾ ਨਿਕਾਸ ਜਿਹੜਾ ਉਹ ਸਹੀ ਢੰਗ ਨਾਲ ਕਰੇ, ਦੂਜਾ ਜਿਹੜੇ ਕਿਸਾਨਾਂ ਦਾ ਇੰਨਾ ਖਰਾਬਾ ਹੋਇਆ, ਉਹਨਾਂ ਕਿਸਾਨਾਂ ਨੂੰ ਉਹਨਾਂ ਦਾ ਪੂਰਾ ਮੁਆਵਜ਼ਾ 15,000, ਘੱਟ ਤੋਂ ਘੱਟ 15,000 ਏਕੜ ਦਾ ਤੇ ਦਵੇ। ਅੱਜ ਇਹ 6800 ਰੁਪਈਆ ਦਿੰਦੀ ਹੈ, 6800 ਵੀ ਪੂਰਾ ਨਹੀਂ ਮਿਲਦਾ ਕਿਸੇ ਨੂੰ, 3000 ਤੱਕ, 30,000 ਕਿਸੇ ਨੂੰ ਕੁਛ ਮਿਲਦਾ, ਜਦੋਂ ਕਿ 3500, 35,000 ਰੁਪਈਆ ਬਣਦਾ ਇੱਕ ਕਿੱਲੇ ਦਾ, ਤੇ ਇਹ ਦੇ ਰਹੇ ਆ ਕਿਸੇ ਨੂੰ 2700, ਕਿਸੇ ਨੂੰ 2000, ਕਿਸੇ ਨੂੰ 1500 ਰੁਪਈਆ ਦੇ ਰਹੇ ਆ। ਇਹਦੇ ਨਾਲ ਕਿਸਾਨੀ ਦੀਆਂ ਅੱਜ ਜਿਹੜਾ ਸਾਡਾ ਧਰਨਾ ਹੈ, ਉਹ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਪੰਜਾਬ ਸਰਕਾਰ ਦੇ ਨਾਂ ਤੇ ਵੀ ਕਿਸਾਨਾਂ ਦੀ ਸਾਰ ਲਈ ਜਾਵੇ। ਹੜ੍ਹਾਂ ਨੇ ਐਤਕੀ ਬਹੁਤ ਵੱਡਾ ਨੁਕਸਾਨ ਕੀਤਾ। ਸਾਡੇ ਧਰਨੇ ਦਾ ਮਕਸਦ ਇਹ ਹੈ ਅੱਜ।
ਸਰਕਾਰ ਵੱਲੋਂ ਕਿਹਾ ਜਾ ਰਿਹਾ ਸੀ ਮੁਆਵਜ਼ਾ ਦਿੱਤਾ ਪਿਆ ਲੋਕਾਂ ਨੂੰ।
ਤੇ ਐਵੇਂ ਗੱਲਾਂ ਏ। ਮੁਆਵਜ਼ੇ ਦੀ ਜਿਹੜੀ ਗੱਲ ਆ, ਜਿੰਨਾ ਨੁਕਸਾਨ ਹੋਇਆ, ਤਿੰਨ ਤਿੰਨ ਵਾਰ ਝੋਨਾ ਲਾ ਲਿਆ, ਝੋਨਾ ਲੱਗਣ ਦੇ ਬਾਵਜੂਦ ਇਹ ਹੋ ਗਿਆ ਵੀ ਜਿਹੜੇ ਪਟਵਾਰੀ ਆ ਉਹ ਇਹ ਜਾ ਕੇ ਕਹਿੰਦੇ ਆ ਵੀ ਤੁਹਾਡਾ ਤਾਂ ਝੋਨਾ ਖੜਾ ਹੈ, ਤੁਹਾਨੂੰ ਮੁਆਵਜ਼ਾ ਕਾਹਦਾ ਹੈ? ਇਸ ਕਰਕੇ ਕਿਸਾਨ ਦਾ ਨੁਕਸਾਨ, ਜਦੋਂ ਅਸੀਂ ਪਨੀਰੀ ਬੀਜ ਦਿੰਦੇ ਹਾਂ ਨਾ, 20 ਦੇ ਦਿਨ ਦੇ ਵਿੱਚ ਵਿੱਚ ਜਿੰਨਾ ਖਰਚਾ ਹੋਣਾ ਹੁੰਦਾ ਸਾਰਾ ਹੋ ਜਾਂਦਾ। ਦਵਾਈਆਂ, ਕੀੜੇ ਮਾਰ ਦਵਾਈਆਂ, ਦੂਜੀਆਂ ਘਾਹ ਫੂਸ ਵਾਲੀਆਂ ਦਵਾਈਆਂ, ਲਵਾਈਆਂ, ਵਾਹੀ ਤੇ ਬਾਕੀ ਖਾਦਾਂ, ਇਹ 20 ਦਿਨ ਦੇ ਵਿੱਚ ਸਾਰੀਆਂ ਪੈ ਜਾਂਦੀਆਂ। ਫਿਰ ਬਾਅਦ ਵਿੱਚ ਤੇ ਖਰਚਾ ਰਹਿ ਜਾਂਦਾ ਪਾਣੀ ਦਾ ਜਾਂ ਸਪਰੇਅ ਦਾ। ਤੇ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਕਿਸਾਨਾਂ ਨੂੰ ਜਿਹੜਾ ਪੂਰਾ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੀ ਬਾਂਹ ਫੜੀ ਜਾਏ। ਇਹ ਦੇਸ਼ ਭੰਡਾਰ ਦੇ ਵਿੱਚ ਅਸੀਂ ਆਪਣੇ ਲਈ ਪੈਦਾ ਨਹੀਂ ਕਰਦੇ, ਤੇ ਦੇਸ਼ ਵਾਸਤੇ ਪੈਦਾ ਕਰਨੇ ਆ। ਉਹ ਲੋਕ ਜਿਨ੍ਹਾਂ ਨੂੰ ਅਨਾਜ ਨਹੀਂ ਮਿਲਦਾ, ਉਹਨਾਂ ਨੂੰ ਦੇਣ ਵਾਸਤੇ ਪੈਦਾ ਕਰਦੇ ਆ। ਤੇ ਇਸ ਕਰਕੇ ਸਰਕਾਰ ਨੂੰ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਆ। ਜਿਹੜਾ ਭੇਡਾਂ ਬੱਕਰੀਆਂ ਦਾ ਮੁਆਵਜ਼ਾ ਉਹ ਨਾ ਕਰਨ, ਕਿਸਾਨ ਦੀ ਫਸਲ ਦਾ ਮੁਆਵਜ਼ਾ ਉਹਨਾਂ ਨੂੰ ਪੂਰਾ ਜਿਹੜਾ ਮੁਆਵਜ਼ਾ ਉਹ ਦੇਣਾ ਚਾਹੀਦਾ।
ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਹੈ ਤੁਹਾਡਾ?
ਹਾਂ, ਸਾਡਾ ਹੁਣ ਇੱਕ ਦਿਨ ਦਾ ਧਰਨਾ ਹੈ। ਅੱਜ ਅਸੀਂ
ਕੀ ਰਣਨੀਤੀ ਰਹੇਗੀ ਕਿ ਤੁਹਾਡੀ ਸੁਣਵਾਈ ਨਾ ਹੋਈ ਤਾਂ?
ਜੇ ਸਾਡੀ ਸੁਣਵਾਈ ਹੁਣ ਨਹੀਂ, ਇਹ ਧਰਨੇ ਜਿਹੜੇ ਆ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਡੀਸੀਆਂ ਦੇ ਦਫ਼ਤਰਾਂ ਦੇ ਅੱਗੇ ਧਰਨੇ ਚੱਲਦੇ ਆ। ਮੇਰਾ ਸਾਡਾ ਇੱਥੇ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਧਰਨੇ ਆ। ਤੇ ਜੇ ਸਰਕਾਰ ਨੇ ਕਿਸਾਨਾਂ ਦੀ ਬਾਂਹ ਨਾ ਫੜੀ, ਉਹਨਾਂ ਨੂੰ ਸਹੀ ਮੁਆਵਜ਼ਾ ਨਾ ਦਿੱਤਾ, ਤੇ ਫਿਰ ਆਉਣ ਵਾਲੇ ਸਮੇਂ